ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ 16। ਜਦੋਂ ਮੈਨੂੰ ਹੋਸ਼ ਆਈ, ਮੈਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਮੈਂ ਇੱਕ ਮੰਜੇ ਤੇ ਪਿਆ ਹਾਂ ਤੇ ਮੇਰੇ ਮੱਥੇ ਵਿੱਚ ਖੁਰਕ ਹੋ ਰਹੀ ਹੈ। ਮੈਂ ਖੁਰਕਣ ਦਾ ਯਤਨ ਕੀਤਾ, ਪਰ ਕਿਸੇ ਨੇ ਮੇਰਾ ਹੱਥ ਫੜ ਕੇ ਮੰਜੇ ਤੇ ਪਾ ਦਿੱਤਾ। ਮੈਂ ਕੁਝ ਸੋਚ ਰਿਹਾ ਸਾਂ। ਮੈਂ ਦੇਖਣ ਲਈ ਅੱਖਾਂ ਜ਼ੋਰ ਲਾ ਕੇ ਖੋਲ੍ਹਦਾ ਸਾਂ, ਪਰ ਕੁਝ ਨਹੀਂ ਸੀ ਦਿਸਦਾ। ਮੈਂ ਹੱਥ ਨਾਲ ਅੱਖਾਂ ਟੋਹੀਆਂ, ਉਹਨਾਂ ਤੇ ਪੱਟੀ ਬੱਝੀ ਹੋਈ ਸੀ। ਕਿਸੇ ਨੇ ਮੇਰੇ ਹੱਥ ਨੂੰ ਅੱਖਾਂ ਤੋਂ ਚੁੱਕ ਕੇ ਮੇਰੀ ਹਿੱਕ ਤੇ ਰੱਖ ਦਿੱਤਾ। ਕੁਝ ਸਮਝ ਨਹੀਂ ਸੀ ਪੈਂਦੀ ਕਿ ਮੇਰਾ ਹੱਥ ਫੜਨ ਵਾਲਾ ਕੌਣ ਹੈ। ਮੇਰੇ ਮੱਥੇ ਚੋਂ ਪੀੜ ਨਿਕਲੀ। ਮੈਂ ਸੱਜਾ ਹੱਥ ਜ਼ੋਰ ਦੀ ਮੱਥੇ ਤੇ ਮਾਰਿਆ, ਪਰ ਕਿਸੇ ਨੇ ਉਹ ਕਹਿ ਕੇ ਮੇਰਾ ਹੱਥ ਆਪਣੇ ਹੱਥ ਵਿੱਚ ਫੜ ਲਿਆ। ਮੈਂ ਹੌਲੀ ਜਿਹੀ ਕਿਹਾ, ਤੁਸੀਂ ਕੌਣ ਹੋ? ਮੈਂ ਨਰਸ ਹੂੰ, ਕਿਸੇ ਨੇ ਬੜੀ ਹੈਂਕੜ ਨਾਲ ਕਿਹਾ। ਮੈਂ ਨਰਸ ਹੂੰ, ਇਹ ਸ਼ਬਦ ਮੇਰੇ ਹਿਰਦੇ ਵਿੱਚ ਜ਼ਖਮ ਬਣ ਕੇ ਬਹਿ ਗਏ। ਕੀ ਮੈਂ ਹਸਪਤਾਲ ਵਿੱਚ ਹਾਂ? ਜੀ ਹਾਂ। ਤੁਸੀਂ ਕਿੰਨਾ ਰੁੱਖਾ ਬੋਲਦੇ ਹੋ ਨਰਸ। ਜ਼ਖਮੀ ਸਿਪਾਹੀ ਹਮਦਰਦੀ ਦੇ ਭੁੱਖੇ ਹੁੰਦੇ ਹਨ। ਡਾਕਟਰ ਦਾ ਹੁਕਮ ਹੈ, ਆਰਾਮ ਕਰੋ। ਅੱਛਾ ਨਰਸ। ਮੈਂ ਚੁੱਪ ਕਰ ਗਿਆ, ਪਰ ਨਰਸ ਦੇ ਵਤੀਰੇ ਨੂੰ ਥੋੜ੍ਹੇ ਗੁੱਸੇ ਤੇ ਨਫ਼ਰਤ ਵਿੱਚ ਅਨੁਭਵ ਕਰਨ ਲੱਗਾ। ਨਰਸਾਂ ਬੜੀਆਂ ਚੰਗੀਆਂ ਹੁੰਦੀਆਂ ਹਨ, ਇਸ ਦੇ ਸੁਭਾਅ ਨੂੰ ਕੀ ਹੋਇਆ? ਨਰਸ, ਤੁਸਾਂ ਕਦੇ ਕਿਸੇ ਨਾਲ ਪਿਆਰ ਨਹੀਂ ਕੀਤਾ? ਚੁੱਪ। ਕਿਆ ਮਤਲਬ? ਸ਼ਾਇਦ ਇਸੇ ਲਈ ਹੀ ਤੁਸੀਂ ਇੰਨਾ ਕੌੜਾ ਬੋਲਦੇ ਹੋ। ਮੈਂ ਸੱਚ ਕਹਿੰਦਾ ਹਾਂ, ਤੁਸੀਂ ਕਿਸੇ ਨਾਲ ਜ਼ਰੂਰ ਪਿਆਰ ਕਰੋ। ਤੁਹਾਡੀ ਬੋਲੀ ਸ਼ਹਿਦ ਬਣ ਜਾਵੇਗੀ। ਸਿਪਾਹੀ, ਆਰਾਮ ਕਰੋ। ਮੈਂ ਫਿਰ ਖਾਮੋਸ਼ ਹੋ ਗਿਆ। ਥੋੜ੍ਹੇ ਚਿਰ ਪਿੱਛੋਂ ਬੂਟਾਂ ਦਾ ਖੜਾਕ ਹੋਇਆ। ਕਿਸੇ ਨੇ ਮੇਰੀ ਬਾਂਹ ਨੰਗੀ ਕੀਤੀ ਤੇ ਮੈਨੂੰ ਜਾਪਿਆ ਜਿਵੇਂ ਕੋਈ ਸੂਲ ਚੁਭਾਉਂਦਾ ਹੈ। ਮੈਂ ਸਮਝਿਆ ਮੈਨੂੰ ਇੰਜੈਕਸ਼ਨ ਦਿੱਤਾ ਗਿਆ ਹੈ। ਮੇਰਾ ਸਿਰ ਬਹੁਤ ਦਰਦ ਕਰ ਰਿਹਾ ਸੀ। ਮੈਂ ਪੋਲੀ ਪੋਲੀ ਫਿਰ ਮੱਥੇ ਤੋਂ ਦੀ ਹੱਥ ਫੇਰਿਆ। ਮੈਂ ਪੋਲੀ ਪੋਲੀ ਫਿਰ ਮੱਥੇ ਤੋਂ ਦੀ ਹੱਥ ਫੇਰਿਆ। ਸਾਰੇ ਮੱਥੇ ਤੇ ਸਿਰ ਤੇ ਇੱਕ ਪਾਸੇ ਪੱਟੀਆਂ ਬੱਝੀਆਂ ਹੋਈਆਂ ਸਨ। ਮੈਂ ਊਂਘ ਜਿਹੀ ਪ੍ਰਤੀਤ ਕਰਦਾ ਫਿਰ ਸੌਂ ਗਿਆ। ਪਤਾ ਨਹੀਂ ਮੈਂ ਕਿੰਨਾ ਚਿਰ ਸੁੱਤਾ ਰਿਹਾ। ਮੈਂ ਇੱਕ ਆਵਾਜ਼ ਸੁਣੀ, ਸਿਪਾਹੀ। ਇਹ ਨਰਸ ਦੀ ਆਵਾਜ਼ ਸੀ, ਪਰ ਐਤਕੀਂ ਕੁਝ ਨਰਮ ਸੀ। ਹਾਂਜੀ, ਮੈਂ ਜਵਾਬ ਦਿੱਤਾ। ਦੁੱਧ ਪੀਓ, ਉਸ ਮੂੰਹ ਨੂੰ ਚਮਚਾ ਲਾਉਂਦਿਆਂ ਕਿਹਾ। ਮੈਂ ਮੂੰਹ ਅੱਡ ਦਿੰਦਾ ਰਿਹਾ ਤੇ ਉਹ ਚਮਚੇ ਭਰ ਭਰ ਮੂੰਹ ਵਿੱਚ ਪਾਉਂਦੀ ਰਹੀ। ਦੁੱਧ ਪੀ ਲੈਣ ਪਿੱਛੋਂ ਉਸਨੇ ਕਿਸੇ ਕੱਪੜੇ ਨਾਲ ਮੇਰਾ ਮੂੰਹ ਸਾਫ਼ ਕਰ ਦਿੱਤਾ। ਤੁਸੀਂ ਬੜੇ ਚੰਗੇ ਹੋ ਨਰਸ, ਪਰ। ਪਰ ਕਿਆ? ਉਸ ਦੀ ਆਵਾਜ਼ ਬੜੀ ਫਿੱਕੀ ਸੀ। ਆਪਣੀ ਸੇਵਾ ਜਿੰਨਾ ਜੇ ਬੁਲਾਉਂਦੇ ਵੀ ਮਿੱਠਾ। ਉਸ ਕੋਈ ਜਵਾਬ ਨਾ ਦਿੱਤਾ। ਜਿੰਨੀ ਵਾਰ ਉਹ ਬੋਲਦੀ ਸੀ, ਮੈਨੂੰ ਓਨੀ ਵਾਰ ਹੀ ਆਪਣਾ ਦਿਲ ਘਟਦਾ ਜਾਪਦਾ। ਨਰਸ, ਕੀ ਵਕਤ ਹੈ? ਸ਼ਾਮ ਕੇ 5।
ਨਰਸ ਦੀ ਦੇਖਭਾਲ ਵਿੱਚ 2 ਦਿਨ ਬੀਤ ਗਏ। ਕਮਰੇ ਵਿੱਚ ਜਾਂ ਕਿਤੇ ਡਾਕਟਰ ਆਉਂਦਾ ਸੀ ਜਾਂ ਝਾੜੂ ਵਾਲਾ। ਮੱਥੇ ਦੀ ਪੱਟੀ ਖੋਲ੍ਹ ਕੇ ਨਿੱਤ ਹੀ ਦਵਾਈ ਲਾਈ ਜਾਂਦੀ, ਪਰ ਅੱਖਾਂ ਦੀ ਪੱਟੀ ਉਸੇ ਤਰ੍ਹਾਂ ਬੰਨ੍ਹੀ ਹੋਈ ਸੀ। ਮੇਰੇ ਪਏ ਦੇ ਪਾਸੇ ਵੀ ਦੁਖਣ ਲੱਗੇ ਸਨ। ਮੈਨੂੰ ਉੱਠ ਕੇ ਬੈਠਣ ਨਹੀਂ ਸੀ ਦਿੱਤਾ ਜਾਂਦਾ। ਨਰਸ, ਮੈਨੂੰ ਮਾਫ ਕਰਨਾ, ਤੁਹਾਨੂੰ ਬਾਰ-ਬਾਰ ਬੁਲਾ ਰਿਹਾ। ਕਿਆ ਬਾਤ ਹੈ? ਮੇਰੀਆਂ ਅੱਖਾਂ ਦੀ ਪੱਟੀ ਕਦੋਂ ਖੁੱਲ੍ਹੇਗੀ? ਕੱਲ੍ਹ। ਬਹੁਤ ਸ਼ੁਕਰੀਆ। ਸਿਪਾਹੀ, ਆਪਨੇ ਕਿਸੀ ਕੋ ਪਿਆਰ ਕੀਆ ਹੈ? ਹਾਂ ਨਰਸ, ਮੈਂ ਹੌਂਕਾ ਲੈਂਦਿਆਂ ਕਿਹਾ, ਪਰ ਮੈਂ ਹੈਰਾਨ ਸਾਂ ਕਿ ਨਰਸ ਨੇ ਮੈਥੋਂ ਇਹ ਸਵਾਲ ਕਿਉਂ ਪੁੱਛਿਆ। ਕਭੀ ਆਪਣੀ ਪਿਆਰੀ ਕੋ ਯਾਦ ਵੀ ਕੀਆ ਹੈ? ਪ੍ਰੇਮੀ ਸਾਰੀ ਦੁਨੀਆ ਭੁੱਲ ਸਕਦਾ ਹੈ, ਪਰ ਆਪਣੀ ਪਿਆਰੀ ਨਹੀਂ। ਪਿਆਰੀ ਦੀ ਯਾਦ ਹੀ ਉਸ ਦੀ ਜ਼ਿੰਦਗੀ ਦਾ ਸਹਾਰਾ ਹੁੰਦੀ ਹੈ ਨਰਸ। ਜੇ ਤੁਸਾਂ ਪ੍ਰੀਤ ਕਰਕੇ ਵੇਖੀ ਹੁੰਦੀ, ਫਿਰ ਜਾਣਦੇ ਕਿ ਇਸ ਵਿੱਚ ਕੀ ਇਲਾਹੀ ਸਵਾਦ ਹੈ। ਮੈਂ ਇਸ ਕੋ ਨਫ਼ਰਤ ਕਰਤੀ ਹੂੰ। ਜਿਸ ਚੀਜ਼ ਦਾ ਕਿਸੇ ਸਵਾਦ ਨਹੀਂ ਡਿੱਠਾ, ਉਸ ਬਾਰੇ ਉਸ ਦੀ ਰਾਏ ਸਹੀ ਨਹੀਂ ਹੁੰਦੀ। ਪਿਆਰ ਰੱਬੀ ਦਾਤ ਹੈ ਨਰਸ। ਅੱਛਾ, ਹੋਗੀ, ਅਬ ਆਰਾਮ ਕਰੋ। ਨਰਸ ਦੇ ਸ਼ਬਦ ਇਉਂ ਪ੍ਰਤੀਤ ਹੁੰਦੇ ਸਨ ਜਿਵੇਂ ਰਾਜ਼ੀ ਹੋਏ ਜ਼ਖਮ ਨੂੰ ਫਿਰ ਉਚੇੜ ਦਿੰਦੇ ਹਨ। ਉਸ ਦੇ ਬੋਲ ਤੋਂ ਬਿਨਾਂ ਮੈਨੂੰ ਹੋਰ ਸਾਰੇ ਹੀ ਆਰਾਮ ਮਿਲੇ ਹੋਏ ਸਨ। ਵੇਲੇ ਸਿਰ ਖਾਣ ਪੀਣ ਨੂੰ ਵੀ ਦਿੰਦੀ ਤੇ ਆਪ ਹੀ ਹੱਥ ਮੂੰਹ ਸਾਫ਼ ਕਰਦੀ। ਸ਼ਾਇਦ ਇਹ ਉਸ ਦਾ ਫਰਜ਼ ਹੀ ਸੀ। ਪੈਰਾਂ ਦੀ ਖੜਾਕ ਹੌਲੀ ਹੌਲੀ ਬਿਲਕੁਲ ਬੰਦ ਹੋ ਗਈ। ਨਰਸ ਕਮਰੇ ਵਿੱਚੋਂ ਚਲੀ ਗਈ ਸੀ। ਮੈਂ ਵਿਹਲ ਲੱਭ ਕੇ ਗੁਣਗੁਣਾਉਣ ਲੱਗਾ। ਤੇਰੀ ਯਾਦ ਸਤਾਵੇ, ਇੱਕ ਪਲ ਚੈਨ ਲੈਣ ਨਾ ਦੇਵੇ, ਮੁੜ ਮੁੜ ਪਈ ਰਵਾਵੇ। ਸੁਪਨੇ ਦੇ ਵਿੱਚ ਬਾਹਾਂ ਚੁੱਕ ਚੁੱਕ ਮੁੜ ਛਾਤੀ ਤੇ ਟੇਕਾਂ, ਖਾਲੀ ਸੇਜ ਤੇ ਲੋਥ ਤੜਫਦੀ ਚੁੱਪ ਹਨੇਰਾ ਦੇਖਾਂ। ਮੁਰਦਾ ਜਿਸਮ ਪਿਆਰ ਬਿਨਾਂ ਏ ਰੂਹ ਨੂੰ ਕੌਣ ਲਿਆਵੇ, ਤੇਰੀ ਯਾਦ ਸਤਾਵੇ, ਇੱਕ ਪਲ ਚੈਨ ਲੈਣ ਨਾ ਦੇਵੇ, ਮੁੜ ਮੁੜ ਪਈ ਰੁਆਵੇ। ਪੈਰਾਂ ਦਾ ਖੜਾਕ ਹੋਇਆ। ਮੈਂ ਉਦੋਂ ਹੀ ਚੁੱਪ ਹੋ ਗਿਆ ਤੇ ਕੁਝ ਪੁੱਛਣ ਲੱਗਾ। ਨਰਸ, ਮੈਂ ਹੂੰ ਬਾਬੂ ਜੀ, ਝਾੜੂ ਵਾਲਾ। ਅੱਛਾ, ਤੂੰ ਹੈ? ਮੈਂ ਕਿਹਾ ਨਰਸ ਹੈ ਕਿਤੇ। ਬਸ ਅਭੀ ਆਤੀ ਹੈ ਬਾਬੂ ਜੀ। ਤੇਰਾ ਕੀ ਨਾਂ ਹੈ? ਰਾਮੂ ਹੈ ਜੀ। ਰਾਮੂ, ਇਹ ਨਰਸ ਕਿੰਨਾ ਫਿੱਕਾ ਬੋਲਦੀ ਹੈ। नहीं बाबू जी, ऐसा तो नहीं, ये नर्स तो तमाम नर्सों से अच्छी है। ਪੰਜਾਬਣ ਹੈ ਨਾ ਬਾਬੂ ਜੀ? ਕੀ ਇਹ ਨਰਸ ਪੰਜਾਬਣ ਹੈ? ਹੈਰਾਨ ਹੋ ਕੇ ਰਾਮੂ ਤੋਂ ਪੁੱਛਿਆ। हाँ बाबू जी, बड़े अच्छे दिल वाली है, आप पर तो बहुत मेहरबान है। ਉਹ ਝਾੜੂ ਦਿੰਦੇ ਨੇ ਕਿਹਾ। ਮੇਰੇ ਤੇ ਉਸ ਦੀ ਕੀ ਮਿਹਰਬਾਨੀ ਹੈ? ਮੈਂ ਹੋਰ ਵੀ ਹੈਰਾਨੀ ਨਾਲ ਪੁੱਛਿਆ। देखते नहीं बाबूजी, तमाम सिपाही तो अस्पताल में हैं और आप नर्स के कैंप में हो। वो आपकी बहुत। ਮੈਂ ਵਿੱਚੋਂ ਹੀ ਕਾਹਲਿਆਂ ਪੁੱਛਿਆ, ਕੀ ਮੈਂ ਨਰਸ ਦੇ ਆਪਣੇ ਟੈਂਟ ਵਿੱਚ ਹਾਂ? क्या बाबूजी, आपको ਇਹ ਵੀ ਨਹੀਂ ਪਤਾ? ਮੁਝਸੇ ਮਸਕਰੀ ਨਾ ਕਰੋ ਜੀ। ਰਾਮੂ, ਮੈਂ ਤੈਨੂੰ ਮਸਕਰੀ ਨਹੀਂ ਕਰਦਾ, ਤੂੰ ਸੱਚ ਦੱਸ, ਇਹ ਨਰਸ ਕੌਣ ਹੈ? ਪੰਜਾਬਣ तो है बाबूजी। तमाम इसको ਸੋਹਣੀ ਨਰਸ बोलता है। ਪਰ ਰਾਮੂ, ਇਹ ਮੈਨੂੰ ਆਪਣੇ ਟੈਂਟ ਵਿੱਚ ਕਿਉਂ ਲਿਆਈ? ਇਹ ਮੈਂ ਕਿਆ ਜਾਣੂੰ? ਮੈਂ ਚੁੱਪ ਹੋ ਗਿਆ ਤੇ ਸਾਰੀ ਗੱਲ ਨੂੰ ਹੈਰਾਨੀ ਨਾਲ ਵਿਚਾਰ ਰਿਹਾ ਸਾਂ। ਰਾਮੂ ਝਾੜੂ ਦੇ ਕੇ ਚਲਾ ਗਿਆ। ਮੈਂ ਨਰਸ ਨੂੰ ਕਾਹਲਿਆਂ ਉਡੀਕ ਰਿਹਾ ਸਾਂ ਕਿ ਕਦੋਂ ਆਵੇ ਤੇ ਸਾਰੀ ਗੱਲ ਪੁੱਛਾਂ। ਰਾਮੂ ਦੀ ਗੱਲ ਤੇ ਮੈਨੂੰ ਯਕੀਨ ਜਿਹਾ ਨਹੀਂ ਸੀ ਆਉਂਦਾ, ਪਰ ਕਰਵਾ ਉਹ ਯਕੀਨ ਜ਼ਰੂਰ ਗਿਆ ਸੀ। ਪੈਰਾਂ ਦੀ ਆਵਾਜ਼ ਆਈ ਤੇ ਆਖਰ ਮੇਰੇ ਮੰਜੇ ਕੋਲ ਮੁੱਕ ਗਈ। ਮੈਂ ਧੜਕਦੇ ਦਿਲ ਨੂੰ ਤਕੜਾ ਕਰਕੇ ਧੀਰਜ ਨਾਲ ਪੁੱਛਿਆ, ਨਰਸ? ਹਾਂ, ਕਹੋ, ਕਿਆ ਬਾਤ ਹੈ? ਪਹਿਲੀ ਗੱਲ ਇਹ ਹੈ ਕਿ ਤੁਸੀਂ ਪੰਜਾਬੀ ਹੋ ਕੇ ਹਿੰਦੁਸਤਾਨੀ ਕਿਉਂ ਬੋਲਦੇ ਹੋ? ਆਪਕੋ ਕੌਣ ਕਹਤਾ ਹੈ? ਉਸ ਕਾਹਲੀ ਨਾਲ ਉੱਤਰ ਦਿੱਤਾ। ਹੁਣ ਤਾਂ ਤੁਹਾਡਾ ਕਾਹਲਾ ਜਵਾਬ ਵੀ ਇਸ ਗੱਲ ਦਾ ਗਵਾਹ ਹੈ। ਸਿਪਾਹੀ, ਚੁੱਪ ਰਹੋ ਔਰ ਆਰਾਮ ਕਰੋ। ਮੇਰੀ ਆਤਮਾ ਓਨਾ ਚਿਰ ਆਰਾਮ ਨਹੀਂ ਕਰ ਸਕਦੀ ਜਿੰਨਾ ਚਿਰ ਸਾਰੀ ਗੱਲ ਨਹੀਂ ਦੱਸੀ ਜਾਂਦੀ ਕਿ ਮੈਂ ਹਸਪਤਾਲ ਦੀ ਬਜਾਏ ਤੁਹਾਡੇ ਆਪਣੇ ਟੈਂਟ ਵਿੱਚ ਕਿਉਂ ਹਾਂ। ਸਿਪਾਹੀ, ਆਪ ਪਾਗਲ ਤਾਂ ਨਹੀਂ ਹੋ ਗਏ? ਜਿਹੜਾ ਕੁਝ ਮੈਂ ਕਹਿ ਰਿਹਾ, ਜੇ ਉਹ ਸੱਚ ਨਹੀਂ ਤਦ ਮੈਂ ਜ਼ਰੂਰ ਪਾਗਲ ਹਾਂ। ਤਦ ਵੀ ਤੁਸੀਂ ਵੀ ਪਾਗਲ ਹੋਣ ਲਈ ਮਜਬੂਰ ਕਰ ਰਹੇ ਹੋ ਜਿਹੜੇ ਅਸਲੀਅਤ ਲੁਕਾ ਰਹੇ ਹੋ। ਬਸ ਮੈਂ ਕਹਿ ਰਹੀ ਹੂੰ, ਆਰਾਮ ਕਰੋ। ਮੈਂ ਨਰਸ ਪੁੱਛ ਕੇ ਛੱਡਾਂਗਾ। ਮੈਂ ਉਂਗਲ ਦਾ ਇਸ਼ਾਰਾ ਕਰਦਿਆਂ ਕਿਹਾ, ਅੱਛਾ, ਕੱਲ ਮਾਲੂਮ ਹੋ ਜਾਏਗਾ। ਨਰਸ, ਮੇਰੀ ਰਾਤ ਹੈਰਾਨੀ ਵਿੱਚ ਨਿਕਲਣੀ ਮੁਸ਼ਕਲ ਹੈ, ਹੁਣੇ ਦੱਸੋ। ਕਰਤੇ ਹੋ ਆਰਾਮ ਜਾਂ ਬੁਲਾਊਂ ਡਾਕਟਰ ਕੋ? ਮੈਂ ਦੋਹਾਂ ਹੱਥਾਂ ਨਾਲ ਅੱਖਾਂ ਤੋਂ ਪੱਟੀ ਖਿੱਚ ਕੇ ਲਾਹ ਦਿੱਤੀ। ਪੱਟੀ ਲਾਹੁੰਦਿਆਂ ਸਿਰ ਦੇ ਜ਼ਖਮ ਨੂੰ ਬੜੀ ਪੀੜ ਹੋਈ, ਪਰ ਮੈਂ ਸੱਜੇ ਪਾਸੇ ਪਾਲ ਨੂੰ ਨਰਸ ਦੇ ਭੇਸ ਵਿੱਚ ਪਛਾਣ ਲਿਆ। ਉਸ ਮੇਰੇ ਦੋਵੇਂ ਹੱਥ ਫੜ ਕੇ ਮੁਸਕਰਾਉਂਦਿਆਂ ਕਿਹਾ, ਇਹ ਤੁਸਾਂ ਬਹੁਤ ਬੁਰਾ ਕੀਤਾ। ਮੈਂ ਉਸ ਦੇ ਦੋਵੇਂ ਹੱਥ ਆਪਣੀ ਹਿੱਕ ਤੇ ਘੁੱਟ ਲਏ ਤੇ ਉਹ ਪਾਲ ਕਹਿੰਦੇ ਨੇ ਅੱਖਾਂ ਮੀਟ ਲਈਆਂ, ਜਿਵੇਂ ਮੈਂ ਉਸ ਨੂੰ ਅੰਦਰ ਲੈ ਗਿਆ ਸਾਂ। ਹੈਰਾਨੀ ਅਗੰਮ ਸੱਚ ਵਿੱਚ ਅਭੇਦ ਹੋ ਗਈ। ਸ਼ਾਇਦ ਪਿਆਰ ਨੇ ਰੂਹ ਤੱਕ ਰਸਾਈ ਕਰ ਲਈ ਸੀ। ਮੈਂ ਮੁੜ ਅੱਖਾਂ ਖੋਲ੍ਹੀਆਂ, ਕਿਤੇ ਭੁਲੇਖਾ ਤਾਂ ਨਹੀਂ, ਪਰ ਸੱਚ ਸੱਚ ਹੀ ਸੀ। ਮੈਨੂੰ ਇਉਂ ਭਾਸਦਾ ਸੀ ਜਿਵੇਂ ਬਿਲਕੁਲ ਨਵਾਂ ਨਰੋਆ। ਪ੍ਰਿਆ ਆਪੇ ਵਿੱਚ ਇੱਕ ਅਮਰ ਕਰ ਦੇਣ ਵਾਲੀ ਸੱਤਾ ਹੈ। ਮੈਂ ਉਸ ਦਾ ਸਿਰ ਆਪਣੀ ਹਿੱਕ ਤੇ ਘੁੱਟਦਿਆਂ ਕਿਹਾ, ਪ੍ਰਿਆ, ਮੈਥੋਂ ਇੰਨਾ ਲੁਕਾ? ਪ੍ਰੀਤਮ, ਮਜਬੂਰੀ ਸੀ। ਦੇਖੋ ਨਾ, ਮੈਂ ਕਿੰਨਾ ਜਾਣ ਬੁੱਝ ਕੇ ਬੁਰਾ ਬੋਲਦੀ ਰਹੀ ਹਾਂ। ਆਖਰ ਕਿਉਂ, ਮੈਂ ਇਹੀ ਤਾਂ ਪੁੱਛ ਰਿਹਾ। ਜਦੋਂ ਤੁਸੀਂ ਜ਼ਖਮੀ ਹਸਪਤਾਲ ਵਿੱਚ ਲਿਆਂਦੇ ਗਏ, ਕੁਦਰਤੀ ਮੈਂ ਵੀ ਉੱਥੇ ਹੀ ਸਾਂ। ਉਸ ਦਿਨ ਜ਼ਖਮੀ ਬਹੁਤ ਆਏ ਸਨ। ਤੁਹਾਨੂੰ ਲਹੂ ਲੁਹਾਨ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਛੇਤੀ ਨਾਲ ਡਾਕਟਰ ਨੂੰ ਅੱਡ ਕਰਕੇ ਰੋਂਦੀਆਂ ਅੱਖਾਂ ਨਾਲ ਤਰਲਾ ਕੀਤਾ ਕਿ ਮੇਰਾ ਸਭ ਕੁਝ ਬਰਬਾਦ ਹੋ ਰਿਹਾ, ਤੁਸੀਂ ਛੇਤੀ ਇਸ ਵੱਲ ਧਿਆਨ ਕਰੋ। ਡਾਕਟਰ ਮੰਨ ਗਿਆ। ਝਟਪਟ ਤੁਹਾਨੂੰ ਸਟ੍ਰੈਚਰ ਤੇ ਪਾ ਕੇ ਅੰਦਰ ਲਿਆਂਦਾ ਤੇ ਉਹਨਾਂ ਵੇਖਿਆ ਕਾਫੀ ਜ਼ਖਮ ਮੱਥੇ ਨੂੰ ਤਰਾਸ਼ਦਾ ਲੰਘ ਗਿਆ ਸੀ, ਪਰ ਤੁਹਾਡੇ ਵਿੱਚੋਂ ਲਹੂ ਨਿਕਲ ਚੁੱਕਿਆ ਸੀ। ਆਪਦੇ ਦਿਲ ਦੀ ਧੜਕਣ ਜਾਂਚੀ ਤੇ ਫਿਰ ਅੱਖਾਂ ਵਿੱਚ ਦਵਾਈ ਪਾ ਕੇ ਤੇ ਪਲਕਾਂ ਦੇ ਫੰਬੇ ਰੱਖ ਪੱਟੀ ਬੰਨ੍ਹ ਦਿੱਤੀ। ਡਾਕਟਰ ਹੋਰਾਂ ਤਾਕੀਦ ਕੀਤੀ ਕਿ 3 ਦਿਨ ਪੱਟੀ ਨਾ ਖੋਲ੍ਹੀ ਜਾਵੇ ਤੇ ਬਾਹਰਲੀ ਲਾਈਟ ਤੋਂ ਅੱਖਾਂ ਨੂੰ ਹਰ ਤਰ੍ਹਾਂ ਬਚਾਇਆ ਜਾਵੇ। ਅਜੇ ਆਪ ਦੀ ਪੱਟੀ ਕੱਲ੍ਹ ਖੋਲ੍ਹਣੀ ਸੀ। ਪਰ ਪ੍ਰਿਆ, ਸੂਰਜ ਤਾਂ ਛੁਪ ਗਿਆ ਹੈ, ਹੁਣ ਅੱਖਾਂ ਨੂੰ ਚਾਨਣ ਦਾ ਡਰ ਨਹੀਂ।
ਪੱਟੀ ਠੀਕ ਸਮੇਂ ਸਿਰ ਹੀ ਖੁੱਲ੍ਹੀ ਹੈ। ਭਾਵੇਂ ਮੈਂ ਆਪਣੇ ਦਿਲੋਂ ਕਿੰਨੀ ਮਜਬੂਰ ਸਾਂ, ਪਰ ਫਿਰ ਵੀ ਅੱਖਾਂ ਦੇ ਖਤਰੇ ਦੇ ਕਾਰਨ ਹਰ ਖੁਸ਼ੀ ਨੂੰ ਲੇਟ ਕਰੀ ਜਾ ਰਹੀ ਸਾਂ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਤੂੰ ਹਿੰਦੁਸਤਾਨੀ ਇਸ ਤਰ੍ਹਾਂ ਖੋੜੀ ਕਿਵੇਂ ਬੋਲਦੀ ਰਹੀ? ਡਾਕਟਰ ਹੋਰਾਂ ਇਹ ਵੀ ਕਿਹਾ ਸੀ ਕਿ ਹੋਸ਼ ਆਉਣ ਤੇ ਜੇ ਇਸ ਨੂੰ ਤੇਰਾ ਪਤਾ ਲੱਗ ਗਿਆ ਤਦ ਹੋ ਸਕਦਾ ਇਸ ਦੀ ਮੌਤ ਹੀ ਹੋ ਜਾਵੇ। ਇਸ ਲਈ ਜ਼ਰੂਰੀ ਹੈ ਕਿ ਤੁਸੀਂ 2-3 ਦਿਨ ਇਸ ਦੇ ਨੇੜੇ ਨਾ ਆਵੋ। ਮੈਂ ਡਾਕਟਰ ਨੂੰ ਕਿਹਾ ਕਿ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਇਹਨਾਂ ਤੋਂ ਪਰੇ ਰਹਾਂ। ਮੈਂ ਇਹਨਾਂ ਨੂੰ ਆਪਣੇ ਟੈਂਟ ਵਿੱਚ ਰੱਖਾਂਗੀ ਤੇ ਆਪਣੇ ਆਪ ਨੂੰ ਬਿਲਕੁਲ ਜ਼ਾਹਰ ਨਹੀਂ ਕਰਾਂਗੀ। ਡਾਕਟਰ ਦੀ ਤਸੱਲੀ ਕਰਵਾ ਕੇ ਮੈਂ ਆਪ ਨੂੰ ਇੱਥੇ ਲੈ ਆਈ। ਸਭ ਦੁੱਖ ਭੁੱਲ ਗਏ। ਕੌਣ ਆਖਦਾ ਸੀ ਕਿ ਜਿੱਥੇ ਵਸਦੀ ਦੁਨੀਆ ਉਜੜਦੀ ਹੈ, ਉੱਥੇ ਇੱਕ ਜ਼ਖਮੀ ਦੀ ਦੁਨੀਆ ਪੂਰਨ ਰੋਮਾਂਸ ਵਿੱਚ ਆਬਾਦ ਹੋਵੇਗੀ। ਕੀ ਪਤਾ ਸਾਰਾ ਸੰਸਾਰ ਚੰਗੇ ਚੰਗੇਰੇ ਲਈ ਢਹਿ ਉਸਰਿਆ ਹੈ। ਮੁੱਕਦਾ ਕਰਮ ਆਪਣੀ ਬਾਕੀ ਵਿੱਚ ਮਸਤਾਨੀ ਖੁਸ਼ੀ ਛੱਡ ਜਾਂਦਾ ਹੈ। ਕੀ ਪਤਾ ਮੇਰੀ ਪ੍ਰਿਆ ਮੇਰੇ ਮੁੱਕੇ ਕਰਮ ਦੀ ਹੀ ਖੁਸ਼ੀ ਤੇ ਮਸਤੀ ਰਲਵੀਂ ਹੋਵੇ। ਪ੍ਰਿਆ, ਵਿਧਾਤਾ ਨੇ ਸਾਨੂੰ ਕਿਹੜੀ ਵਿਧ ਨਾਲ ਮਿਲਾਇਆ, ਪਰ ਤੂੰ ਨਰਸ ਕਿੱਦਾਂ ਬਣੀ ਤੇ ਫੌਜੀ ਸੇਵਾਦਾਰਨੀਆਂ ਵਾਲੀ ਨੌਕਰੀ ਕਿਉਂ ਛੱਡ ਦਿੱਤੀ? ਇਹ ਗੱਲ ਬੜੀ ਲੰਮੀ ਚੌੜੀ ਹੈ। ਕੀ ਮੈਂ ਇਸ ਤੋਂ ਜਾਣੂ ਨਹੀਂ ਹੋ ਸਕਦਾ? ਵਾਹ, ਤੁਹਾਤੋਂ ਲੁਕਾਈ ਕਿਹੜੀ ਗੱਲ ਜਾ ਸਕਦੀ ਹੈ? ਫਿਰ ਦੱਸੋ ਨਾ। ਅੱਛਾ ਦੱਸਦੀ ਹਾਂ, ਪਹਿਲੋਂ ਦੁੱਧ ਚੌਲ ਖਾ ਲਓ। ਉਹ ਮੇਰੇ ਮੰਜੇ ਤੋਂ ਉੱਠੀ, ਇੱਕ ਢੱਕੀ ਹੋਈ ਪਲੇਟ ਚੁੱਕੀ, ਉਸ ਵਿੱਚ ਦੁੱਧ ਪਾਇਆ, ਚੀਨੀ ਚਮਚੇ ਨਾਲ ਰਲਾਉਂਦੀ ਮੇਰੇ ਮੰਜੇ ਤੇ ਹੀ ਆ ਗਈ। ਪਾਲ ਜਿੱਧਰ ਜਾਂਦੀ ਸੀ, ਮੇਰਾ ਧਿਆਨ ਉਧਰੇ ਤੁਰਿਆ ਫਿਰਦਾ ਸੀ, ਜਿਵੇਂ ਉਸ ਵਿੱਚ ਹਰ ਆਰਜ਼ੂ ਗੁਆਚੀ ਹੋਈ ਸੀ। ਦਰਿਆ ਸਾਗਰ ਵਿੱਚ ਡਿੱਗ ਕੇ ਦਰਿਆ ਨਹੀਂ ਰਹਿੰਦਾ, ਸਗੋਂ ਸਾਗਰ ਬਣ ਜਾਂਦਾ ਹੈ। ਪ੍ਰਿਆ ਦਾ ਸਿਮਰਨ ਕਰਨਾ ਪ੍ਰੇਮੀ ਜਦ ਆਪਣੇ ਆਪ ਨੂੰ ਭੁੱਲ ਜਾਂਦਾ ਜਾਂ ਉਸ ਵਿੱਚ ਗੁਆਚ ਜਾਂਦਾ, ਉਦੋਂ ਉਸ ਦੇ ਜੀਵਨ ਦੀਆਂ ਵਾਟਾਂ ਖਤਮ ਹੋ ਜਾਂਦੀਆਂ ਹਨ ਅਤੇ ਚੇਤਨਤਾ ਦੇ ਆਨੰਦ ਸਾਗਰ ਵਿੱਚ ਆਪਣੀ ਹਸਤੀ ਇੱਕ ਕਰ ਲੈਂਦਾ ਹੈ। ਪਾਲ ਹੌਲੇ ਜਿਹੇ ਮੰਜੇ ਤੇ ਬਹਿ ਗਈ। ਭਾਵੇਂ ਮੈਂ ਜ਼ਖਮੀ ਹੋ ਕੇ ਕਾਫੀ ਕਮਜ਼ੋਰ ਹੋ ਚੁੱਕਾ ਸਾਂ, ਪਰ ਚਿਹਰੇ ਤੇ ਪੂਰਨ ਸਿਹਤ ਦੇ ਨਿਸ਼ਾਨ ਸਨ। ਉਸ ਦੀ ਖੁਸ਼ੀ ਦਾ ਕੋਈ ਅਨੁਮਾਨ ਨਹੀਂ ਸੀ। ਇਉਂ ਭਾਸਦਾ ਸੀ ਜਿਵੇਂ ਆਪਣੀਆਂ ਸੋਹਣੀਆਂ ਅੱਖਾਂ ਨਾਲ ਮੈਨੂੰ ਹੁਣੇ ਰਾਜ਼ੀ ਕਰ ਦੇਵੇਗੀ। ਮੈਂ ਪਿਆਰ ਵਿੱਚ ਆ ਮਸਕਰੀ ਭਾਵ ਨਾਲ ਕਿਹਾ, ਸੋਹਣੀ ਨਰਸ। ਉਸ ਹੱਸਦਿਆਂ ਪਿਆਰ ਨਾਲ ਮੇਰੀ ਗੱਲ੍ਹ ਤੇ ਪੋਲੀ ਜਿਹੀ ਚਪਤ ਜੜ ਦਿੱਤੀ। ਲਓ ਅੱਡੋ ਮੂੰਹ, ਉਸ ਪਲੇਟ ਵਿੱਚ ਚਮਚਾ ਭਰਦਿਆਂ ਕਿਹਾ। ਪਰ ਮੈਨੂੰ ਤਾਂ ਅੱਜ ਭੁੱਖ ਨਹੀਂ, ਇਉਂ ਪ੍ਰਤੀਤ ਹੁੰਦਾ ਜਿਵੇਂ ਕਈ ਜਨਮ ਦੀ ਭੁੱਖ ਮਿਟ ਗਈ ਹੈ। ਸ਼ਾਇਦ ਹੁਣ ਭੁੱਖ ਤੇ ਵਾਸ਼ਨਾ ਰਹੀ ਹੀ ਕੋਈ ਨਹੀਂ। ਥੋੜ੍ਹਾ ਖਾਣਾ ਪਵੇਗਾ। ਬਿਲਕੁਲ ਨਹੀਂ, ਨਖਰੇ ਨਾ ਕਰੋ, ਜ਼ਰੂਰ ਥੋੜ੍ਹਾ ਖਾ ਲਓ। ਬਸ ਦਰਸ਼ਨ ਕਰਕੇ ਹੀ ਰੱਜ ਗਿਆ ਹਾਂ। ਖਾਤੇ ਹੋ ਜਾਂ ਬੁਲਾਊਂ ਡਾਕਟਰ ਕੋ? ਉਸ ਗੱਲ ਦਾ ਤੌਲੀਆ ਠੀਕ ਕਰਦਿਆਂ ਕਿਹਾ। ਸਾਡਾ ਦੋਵਾਂ ਦਾ ਹਾਸਾ ਨਿਕਲ ਗਿਆ। ਮੈਂ ਮੂੰਹ ਅੱਡ ਅੱਡ ਚੌਲ ਖਾਂਦਾ ਰਿਹਾ ਤੇ ਪਾਲ ਤੌਲੀਏ ਨਾਲ ਮੂੰਹ ਸਾਫ਼ ਕਰਦੀ ਰਹੀ। ਪੋਲੀ ਜਿਹੀ ਫਿਰ ਚਪਤ ਮਾਰ ਦਿੱਤੀ। ਸ਼ਾਇਦ ਉਹ ਸੇਵਾ ਦੇ ਇਵਜ਼ ਵਿੱਚ ਪਿਆਰ ਦਾ ਨਾਮ ਲੈ ਰਹੀ ਸੀ। ਪਾਲ ਨੇ ਮੇਰੇ ਲੀੜੇ ਲਾਹ ਕੇ ਬਦਲ ਦਿੱਤੇ। ਮੈਂ ਚਾਹੁੰਦਾ ਹਾਂ ਤੁਸੀਂ ਵੀ ਆਪਣੀ ਨਰਸ ਵਾਲੀ ਡਰੈਸ ਲਾਹ ਕੇ ਪੰਜਾਬੀ ਬਣ ਜਾਓ। ਕਿਉਂ, ਇਸ ਤਰ੍ਹਾਂ ਨਹੀਂ ਠੀਕ? ਠੀਕ ਤਾਂ ਹੈ, ਪਰ ਮੈਂ ਨਰਸ ਨੂੰ ਪਿਆਰ ਨਹੀਂ ਕਰਦਾ, ਪੰਜਾਬਣ ਪਾਲ ਨੂੰ ਕਰਦਾ ਹਾਂ। ਆਹ, ਇਹ ਬਾਤ ਹੈ। ਤੁਸੀਂ ਹਿੰਦੁਸਤਾਨੀ ਬੋਲਦੇ ਹੁਣ ਕਿੰਨੇ ਪਿਆਰੇ ਲੱਗਦੇ ਹੋ। ਨਰਸ, ਤੁਸਾਂ ਕਦੇ ਕਿਸੇ ਨੂੰ ਪਿਆਰ ਨਹੀਂ ਕੀਤਾ?
ਪਾਲ ਨੇ ਹੱਸਦਿਆਂ ਮੇਰੀ ਸਾਂਗ ਲਾਈ। ਮੈਂ ਵੀ ਉਸ ਵਾਂਗ ਹੀ ਕਿਹਾ, ਨਰਸ ਤੁਸਾਂ ਕਦੇ ਕਿਸੇ ਨੂੰ ਪਿਆਰ ਨਹੀਂ ਕੀਤਾ? ਪਾਲ ਨੇ ਹੱਸਦਿਆਂ ਮੇਰੀ ਸਾਂਗ ਲਾਈ। ਮੈਂ ਵੀ ਉਸ ਵਾਂਗ ਹੀ ਕਿਹਾ, ਸਿਪਾਹੀ ਆਰਾਮ ਕਰੋ, ਤੁਮਕੋ ਇਸਸੇ ਕਿਆ। ਪਹਿਲੋਂ ਉਸ ਸਲਵਾਰ ਪਾਈ, ਫਿਰ ਉਸ ਗੌਨ ਲਾਹਿਆ। ਬਨੈਣ ਵਿੱਚ ਦੀ ਉਸ ਦੀਆਂ ਛਾਤੀਆਂ ਦਾ ਨਗੇਜ਼ ਮੈਨੂੰ ਸ਼ਦਾਈ ਬਣਾ ਰਿਹਾ ਸੀ। ਮੈਂ ਵੇਖਣਾ ਨਹੀਂ ਸਾਂ ਚਾਹੁੰਦਾ, ਪਰ ਅੱਖਾਂ ਵੀ ਨਹੀਂ ਸਾਂ ਮੀਟ ਸਕਦਾ। ਪਾਲ ਨੇ ਝੱਟ ਸ਼ਰਮਾਂਦਿਆਂ ਪਿੱਠ ਕਰ ਲਈ ਤੇ ਕਮੀਜ਼ ਪਾ ਲਈ। ਸਿਰ ਤੋਂ ਤਹਿ ਕੀਤਾ ਰੁਮਾਲ ਜਿਹਾ ਲਾਹ ਕੇ ਚੁੰਨੀ ਲੈ ਲਈ। ਵਾਹ ਜੀ, ਤੁਸੀਂ ਨਰਸ ਹੋ ਕੇ ਵੀ ਸ਼ਰਮਾਉਂਦੇ ਹੋ। ਕੀ ਨਰਸ ਬਣ ਜਾਣ ਤੇ ਇਸਤਰੀ ਖਤਮ ਹੋ ਜਾਂਦੀ ਹੈ? ਨਹੀਂ ਤਾਂ ਤਦ ਫਿਰ ਇਸਤਰੀ ਸ਼ਰਮ ਤੋਂ ਬਿਨਾਂ ਕੁਝ ਵੀ ਨਹੀਂ। ਇਹ ਤੇਰੀ ਗੱਲ ਮੈਨੂੰ ਬਹੁਤ ਹੀ ਪਿਆਰੀ ਲੱਗਦੀ ਹੈ। ਮਰਦ ਹਿੰਮਤ ਤੇ ਦਲੇਰੀ ਬਿਨਾਂ ਕੁਝ ਨਹੀਂ ਤੇ ਇਸਤਰੀ ਸ਼ਰਮ ਹਯਾ ਤੋਂ ਬਿਨਾਂ। ਪਾਲ ਨੇ ਮੰਜੇ ਤੇ ਬਹਿ ਕੇ ਮੇਰੀਆਂ ਲੱਤਾਂ ਨੱਪਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਕਿਹਾ, ਜੇ ਮੈਨੂੰ ਥੋੜ੍ਹੇ ਚਿਰ ਲਈ ਬਹਾ ਦੇਵੋ। ਉਸਨੇ ਸਰਹਾਣਾ ਮੇਰੀ ਪਿੱਠ ਹੇਠਾਂ ਦੇ ਕੇ ਬਹਾ ਦਿੱਤਾ ਤੇ ਆਪ ਪਿੱਠ ਨੂੰ ਆਸਰਾ ਦੇਈ ਰੱਖਿਆ। ਪਾਲ, ਤੂੰ ਤੇ ਹੁਣ ਬਹੁਤ ਹੀ ਸਿਆਣੀ ਹੋ ਗਈ ਹੈ, ਪਰ ਮੈਂ ਬਹੁਤ ਕੁਝ ਭੁਲਾ ਚੁੱਕਾ ਹਾਂ। ਤੁਹਾਡਾ ਕੀ ਹੈ ਮਸਤਾਨਿਆਂ ਦਾ? ਤੁਸੀਂ ਮੇਰੇ ਸਿਰ ਤੇ ਵੱਡਾ ਅਹਿਸਾਨ ਕਰ ਰਹੇ ਹੋ। ਪਿਆਰ ਵਿੱਚ ਨਾ ਕੋਈ ਅਹਿਸਾਨ ਹੈ ਨਾ ਬਦਲਾ। ਤੂੰ ਤੇ ਪਾਲ ਸੱਚਮੁੱਚ ਹੀ ਫਿਲਾਸਫਰ ਹੋ ਗਈ ਹੈ। ਠੀਕ ਗਿਆਨ ਪਿੱਛੋਂ ਪਿਆਰ ਦੀ ਮੰਜ਼ਿਲ ਆਉਂਦੀ ਹੈ। ਮੈਂ ਤੇ ਤੁਹਾਡੇ ਵਿੱਚ ਭੁੱਲੀ ਰਹਿੰਦੀ ਹਾਂ ਤੇ ਤੁਹਾਡੇ ਹੀ ਪਿੱਛੇ ਆ ਰਹੀ ਹਾਂ। ਪਾਲ ਨੇ ਠੰਮੇ ਨਾਲ ਉੱਤਰ ਦਿੱਤਾ। ਮੈਨੂੰ ਇਸ ਗੱਲ ਦੀ ਅਤਿਅੰਤ ਖੁਸ਼ੀ ਹੈ। ਥੋੜ੍ਹਾ ਚਿਰ ਚੁੱਪ ਰਹਿਣ ਪਿੱਛੋਂ ਮੈਂ ਕਿਹਾ, ਅੱਛਾ ਦੱਸੋ ਤਾਂ ਫਿਰ ਨਰਸ ਕਿਵੇਂ ਬਣੇ? ਅੰਮ੍ਰਿਤਸਰੋਂ ਆ ਕੇ ਮੈਂ ਬਿਮਾਰ ਪੈ ਗਈ ਸਾਂ। ਓਹੋ, ਤੁਸੀਂ ਮੈਨੂੰ ਖਬਰ ਨਾ ਕੀਤੀ। ਸ਼ਾਇਦ ਭਰਤੀ ਦਫ਼ਤਰ ਤੁਸੀਂ ਆਪਣੇ ਇਕਰਾਰ ਤੇ ਇਸ ਕਰਕੇ ਨਹੀਂ ਪੁੱਜੇ। ਮੈਨੂੰ ਜੀ ਉਦੋਂ ਬੜਾ ਬੁਖਾਰ ਚੜ੍ਹਿਆ, 15-20 ਦਿਨ ਮੰਜੇ ਤੇ ਪਈ ਰਹੀ। ਉਹਨਾਂ ਦਿਨਾਂ ਵਿੱਚ ਕਾਸ਼ ਮੈਂ ਉਦੋਂ ਤੁਹਾਡੀ ਕੋਈ ਸੇਵਾ ਕਰ ਸਕਦਾ। ਤੁਸੀਂ ਸੇਵਾ ਕੀ ਕਰਨੀ ਸੀ? ਜੇਕਰ ਤੁਸੀਂ ਉੱਥੇ ਹੁੰਦੇ ਤਾਂ ਬੁਖਾਰ ਹੀ ਕਾਹਨੂੰ ਹੋਣਾ ਸੀ। ਥੋੜ੍ਹੇ ਦਿਨਾਂ ਪਿੱਛੋਂ ਪਿਤਾ ਜੀ ਰਿਆਸਤ ਤੋਂ ਆਏ। ਮੈਂ ਕੋਈ ਤਕੜੀ ਹੋ ਗਈ ਸਾਂ। ਉਹਨਾਂ ਮੈਨੂੰ ਆਪਣੇ ਨਾਲ ਲਿਜਾਣਾ ਚਾਹਿਆ। ਸ਼ਾਇਦ ਉਹ ਲੋਕਾਂ ਦੀ ਨੁਕਤਾਚੀਨੀ ਸੁਣ ਕੇ ਨਾ ਸਹਾਰ ਸਕੇ। ਉਹਨਾਂ ਇਹ ਵੀ ਜ਼ਾਹਰ ਕੀਤਾ ਕਿ ਰਿਆਸਤ ਵਿੱਚ ਇੱਕ 10ਵੀਂ ਪਾਸ ਮੁੰਡਾ ਕਲਰਕ ਲੱਗਾ ਤੇ ਸਿਆਣਾ ਬਹੁਤ ਹੈ, ਤੇਰੀ ਸ਼ਾਦੀ ਉਸ ਨਾਲ ਉੱਥੇ ਹੀ ਕਰ ਦੇਵਾਂਗਾ। ਪਰ ਮੈਂ ਜਾਣ ਤੋਂ ਨਾਂਹ ਕਰ ਦਿੱਤੀ। ਪਿਤਾ ਜੀ ਨੇ ਲਾਲ ਸੂਹੇ ਹੁੰਦਿਆਂ ਮੇਰੇ ਮੂੰਹ ਤੇ ਵੱਟ ਕੇ ਚਪੇੜ ਮਾਰੀ ਤੇ ਕਿਹਾ, ਇੱਥੇ ਪਿੰਡ ਪਿੰਡ ਫਿਰਨਾ ਚੰਗਾ? ਪਿਤਾ ਜੀ ਨੇ ਮੈਨੂੰ ਇਸ ਤੋਂ ਪਹਿਲਾਂ ਕਿਤੇ ਨਿੱਕੀ ਹੁੰਦੀ ਨੂੰ ਹੀ ਮਾਰਿਆ ਹੋਵੇਗਾ। ਮੇਰੀਆਂ ਅੱਖਾਂ ਭਰ ਆਈਆਂ ਤੇ ਮੈਂ ਕੰਬੀ ਜਾ ਰਹੀ ਸਾਂ। ਪਿਤਾ ਜੀ ਇਹ ਕਹਿ ਕੇ ਚੁਬਾਰੇ ਚੜ੍ਹ ਗਏ, ਜੇ ਮੇਰੀ ਇੱਜ਼ਤ ਦਾ ਖਿਆਲ ਹੈ ਤਾਂ ਤਿਆਰ ਹੋ। ਮੈਂ ਕੁਝ ਨਾ ਫੈਸਲਾ ਕਰ ਸਕੀ, ਇਕੱਲੀ ਹੋ ਕੇ ਬੜਾ ਰੋਈ। ਮੈਂ ਦਿਲ ਤੁਹਾਨੂੰ ਦੇ ਚੁੱਕੀ ਸਾਂ, ਹੋਰ ਕਿਸੇ ਨਾਲ ਵਿਆਹ ਕਿਵੇਂ ਕਰਵਾ ਸਕਦੀ ਸਾਂ? ਉਸ ਵੇਲੇ ਮੇਰਾ ਜੀ ਮਰ ਜਾਣ ਨੂੰ ਕਰਦਾ ਸੀ। ਅਜਿਹੀ ਹਾਲਤ ਵਿੱਚ ਇੱਕ ਇਸਤਰੀ ਇਉਂ ਹੀ ਸੋਚਦੀ ਹੈ ਜਦੋਂ ਮਾਂ-ਬਾਪ ਵੀ ਆਪਣੀ ਧੀ ਨੂੰ ਸ਼ੱਕੀ ਨਜ਼ਰਾਂ ਨਾਲ ਵੇਖਣ ਲੱਗ ਪੈਣ। ਮੈਂ ਕਿੰਨੀ ਬੇਵਕੂਫ ਸਾਂ, ਤੁਹਾਡੇ ਨਾਲ ਪਿਆਰ ਤਾਂ ਪਾ ਲਿਆ, ਪਰ ਜ਼ਿੰਦਗੀ ਦੀ ਮੰਜ਼ਿਲ ਤੈਅ ਕਰਨ ਬਾਰੇ ਕੋਈ ਗੱਲ ਨਾ ਨਜਿੱਠੀ। ਪਿਆਰ ਹੁੰਦਾ ਹੀ ਕਮਲਾ ਹੋ ਗਿਆ, ਗੱਲਾਂ ਨਜਿੱਠਣ ਦੀ ਵੀ ਹੋਸ਼ ਨਹੀਂ ਰਹਿੰਦੀ। ਮੈਂ ਆਪਣੀਆਂ ਲੰਮੀਆਂ ਬਾਹਾਂ ਉਸ ਦੇ ਗਲ ਮਿਲਾਉਂਦਿਆਂ ਕਿਹਾ। ਪਿਤਾ ਜੀ ਬਹੁਤ ਗੁੱਸੇ ਹੋ ਕੇ ਚਲੇ ਗਏ। ਸ਼ਾਇਦ ਮੈਂ ਉਹਨਾਂ ਨੂੰ ਇਸ ਉਮਰ ਵਿੱਚ ਘਰ ਬੈਠੀ ਦੁਖੀ ਕਰ ਰਹੀ ਸਾਂ ਅਤੇ ਉਹਨਾਂ ਦੀ ਜ਼ਿੰਦਗੀ ਤੇ ਇੱਕ ਤਰ੍ਹਾਂ ਦਾ ਬੋਝ ਬਣੀ ਹੋਈ ਸਾਂ।
ਮੈਨੂੰ ਕੁਝ ਨਹੀਂ ਸੀ ਸੁੱਝਦਾ। ਅਖੀਰ ਮੈਂ ਆਪਣੇ ਆਪ ਨੂੰ ਨਰਸਿੰਗ ਸਰਵਿਸ ਵਾਸਤੇ ਤਿਆਰ ਕੀਤਾ ਤੇ ਆਪਣੇ ਪਹਿਲੇ ਕੰਮ ਤੋਂ ਅਸਤੀਫਾ ਦੇ ਦਿੱਤਾ। ਮੈਨੂੰ ਕਦੇ-ਕਦੇ ਆਪ ਮੁਹਾਰੇ ਆਪਣੇ ਅੰਦਰੋਂ ਆਵਾਜ਼ ਆਉਂਦੀ ਸੀ ਕਿ ਇਹ ਸਲਾਹ ਚੰਗੀ ਹੈ। ਕੁਝ ਵਿਸ਼ਵਾਸ ਜਿਹਾ ਹੋ ਗਿਆ ਸੀ। ਇਸ ਤਰ੍ਹਾਂ ਗੁਆਚੇ ਦੀ ਭਾਲ ਵੀ ਸ਼ਾਇਦ ਹੋ ਜਾਏ। ਮੈਂ 2 ਮਹੀਨੇ ਦੇ ਕੋਰਸ ਵਾਸਤੇ ਦਿੱਲੀ ਆ ਗਈ। ਘਰ ਮੈਂ ਜਾਣਾ ਹੀ ਨਹੀਂ ਸੀ ਚਾਹੁੰਦੀ, ਕਿਉਂਕਿ ਘਰ ਦੇ ਮੇਰੇ ਤੋਂ ਕਾਫੀ ਨਾਰਾਜ਼ ਸਨ। ਮੇਰੇ ਦਿਲ ਨੇ ਘਰ ਬਹਿ ਕੇ ਉਹਨਾਂ ਤੇ ਕਿਸੇ ਤਰ੍ਹਾਂ ਦਾ ਵੀ ਭਾਰ ਪਾਉਣਾ ਨਾ ਚਾਹਿਆ। ਇੱਕ ਬਦਨਾਮ ਆਦਮੀ ਦੀ ਚਰਚਾ ਦੁਨੀਆ ਤੋਂ ਉਹਲੇ ਹੋ ਜਾਣ ਨਾਲ ਹਟ ਜਾਂਦੀ ਹੈ। ਮੈਂ ਜੱਗ ਦੀਆਂ ਨਿੱਤ ਨਵੀਆਂ ਗੱਲਾਂ ਸੁਣ ਕੇ ਨਹੀਂ ਸਾਂ ਸਹਾਰ ਸਕਦੀ। ਮੈਨੂੰ ਇੱਕ ਤੁਹਾਡਾ ਹੀ ਫਿਕਰ ਸੀ ਤੇ ਤੁਹਾਨੂੰ ਹੀ ਮਿਲਣ ਦੀ ਇੱਛਾ ਸੀ। ਮੈਂ ਦੱਸ ਨਹੀਂ ਸਕਦੀ ਕਿ ਮੈਂ ਵਿਛੋੜੇ ਦੇ ਦਿਨ ਕਿਸ ਤਰ੍ਹਾਂ ਕੱਟੇ ਹਨ। ਪਰ ਤੁਸੀਂ ਮੇਰੇ ਜਿਹੇ ਨਾਚੀਜ਼ ਲਈ ਇਤਨੇ ਕਸ਼ਟ ਕਿਉਂ ਝੱਲੇ? ਉਸ ਮੈਨੂੰ ਘੁੱਟ ਕੇ ਪਿਆਰ ਕੀਤਾ। ਕਮਜ਼ੋਰ ਸਰੀਰ ਵੀ ਪਿਆਰ ਕਰਨ ਵੇਲੇ ਲੋਹੜੇ ਦਾ ਬਲ ਫੜ ਜਾਂਦਾ ਹੈ। ਪਿਆਰ ਵਿੱਚ ਮਸਤ ਰਾਤ ਹੌਲੀ-ਹੌਲੀ ਸਮੇਂ ਦੇ ਧੱਕਿਆਂ ਨਾਲ ਬੀਤ ਰਹੀ ਸੀ। ਪਾਲ ਦੇ ਪਿਆਰ ਤੇ ਉਸ ਦੀ ਕਰੜੀ ਸੇਵਾ ਨੇ ਮੈਨੂੰ ਛੇਤੀ ਤਕੜਾ ਕਰ ਦਿੱਤਾ। ਡਾਕਟਰ ਦਿਹਾੜੀ ਵਿੱਚ ਇੱਕ ਵਾਰ ਆਉਂਦਾ ਤੇ ਸਾਨੂੰ ਪ੍ਰਸੰਨ ਵੇਖ ਖੁਸ਼ ਹੁੰਦਾ। ਅਸਾਂ ਉਸ ਨੂੰ ਆਪਣੀ ਸਾਰੀ ਰਾਮ ਕਹਾਣੀ ਸੁਣਾ ਦਿੱਤੀ। ਉਹ ਮਦਰਾਸੀ ਸੀ ਅਤੇ ਕਾਲੇ ਰੰਗ ਵਿੱਚ ਸੋਹਣਾ ਦਿਲ ਰੱਖਦਾ ਸੀ। ਸਾਡੇ ਨਾਲ ਚਾਹ ਪੀਂਦਾ ਤੇ ਕਿੰਨਾ ਚਿਰ ਹੀ ਗੱਪਾਂ ਮਾਰਦਾ ਰਹਿੰਦਾ। ਪਾਲ ਨੇ ਇੱਕ ਦਿਨ ਉਸ ਦੀ ਜੀਪ ਮੰਗੀ ਤੇ ਕਿਹਾ ਕਿ ਅਸੀਂ ਇੱਕ ਦਿਨ ਦਾ ਟੂਰ ਕਰਨਾ ਚਾਹੁੰਦੇ ਹਾਂ। ਉਸ ਬੜੀ ਖੁਸ਼ੀ ਪ੍ਰਗਟ ਕੀਤੀ। ਮੈਂ ਹੁਣ ਚੰਗੀ ਤਰ੍ਹਾਂ ਤੁਰ ਫਿਰ ਲੈਂਦਾ ਸਾਂ ਤੇ ਜ਼ਖਮ ਬਿਲਕੁਲ ਭਰ ਗਿਆ ਸੀ। ਅਸੀਂ ਦੂਸਰੇ ਦਿਨ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਚੱਲ ਪਏ। ਡਰਾਈਵਰ ਨੇ ਪੁੱਛਿਆ, ਕਿਸ ਪਾਸੇ ਚੱਲਣਾ? ਕਿਸੇ ਰਮਣੀਕ ਪਾਸ ਲੈ ਚੱਲ, ਪਾਲ ਨੇ ਉਸ ਨੂੰ ਕਿਹਾ। ਅਸੀਂ ਦੋਵੇਂ ਪਿਛਲੀ ਸੀਟ ਤੇ ਅਰਮਾਨਾਂ ਭਰੀਆਂ ਹਿੱਕਾਂ ਲਈ ਬੈਠੇ ਸਾਂ। ਜੀਪ ਭੱਜੀ ਜਾ ਰਹੀ ਸੀ। ਫਿਲਮ ਸੀਨਰੀ ਵਾਂਗ ਕੁਦਰਤ ਦੇ ਨਜ਼ਾਰੇ ਸਾਹਮਣੇ ਆ ਆ ਮੁੱਕ ਰਹੇ ਸਨ। ਅਸੀਂ ਇੱਕ ਦੂਜੇ ਨੂੰ ਦੇਖ ਦੇਖ ਖੁਸ਼ ਹੋ ਰਹੇ ਸਾਂ। ਅਸੀਂ ਹਸਪਤਾਲ ਤੋਂ 40-45 ਮੀਲ ਆ ਗਏ। ਇੱਕ ਛੋਟੀ ਜਿਹੀ ਨਦੀ ਜੰਗਲ ਵਿੱਚੋਂ ਵਾਦੀ ਵੱਲ ਨੂੰ ਆ ਰਹੀ ਸੀ। ਇੱਥੋਂ ਦੀ ਲੜਾਈ ਲੰਘ ਚੁੱਕੀ ਸੀ। ਕਈਆਂ ਦਰਖਤਾਂ ਨੂੰ ਗੋਲਿਆਂ ਨੇ ਪਾੜ ਕੇ ਖੱਖੜੀਆਂ ਕੀਤਾ ਹੋਇਆ ਸੀ। ਥਾਂ ਥਾਂ ਤੇ ਬੰਬਾਂ ਨੇ ਟੋਏ ਪੁੱਟ ਛੱਡੇ ਸਨ। ਸਾਰੇ ਜੰਗਲ ਦਾ ਨਾਸ ਜਿਹਾ ਹੋਇਆ ਪਿਆ ਸੀ। ਮੋਟਰ ਉੱਥੇ ਹੀ ਰੁਕਵਾ ਲਈ। ਨਦੀ ਕਿਨਾਰੇ ਹੁੰਦੇ ਹੋਏ ਅਸੀਂ ਜੰਗਲ ਵੱਲ ਨੂੰ ਵਧੇ। ਕਈ ਥਾਈਂ ਲੜਾਈ ਨੇ ਜੰਗਲ ਦੇ ਸੁਹੱਪਣ ਨੂੰ ਬੁਰੀ ਤਰ੍ਹਾਂ ਖਰਾਬ ਕੀਤਾ ਹੋਇਆ ਸੀ। ਅਸੀਂ ਇੱਕ ਚੰਗੀ ਜਿਹੀ ਥਾਂ ਵੇਖ ਕੇ ਬਹਿ ਗਏ। ਡਰਾਈਵਰ ਨੂੰ ਗੱਡੀ ਵਿੱਚ ਹੀ ਛੱਡ ਆਏ ਸਾਂ। ਮੈਂ ਅਨੁਭਵ ਕਰਦਿਆਂ ਕਿਹਾ ਸਾਂ, ਹਸਪਤਾਲ ਕਿੰਨੇ ਵਜੇ ਪੁੱਜਣਾ ਹੈ? 4 ਵਜੇ। ਪਰ ਤੁਹਾਨੂੰ ਕੀ ਫਿਕਰ ਹੈ? ਅਸੀਂ ਕਾਨੂੰਨ ਦੇ ਚੋਰ ਹਾਂ। ਪ੍ਰੇਮੀ ਕਾਨੂੰਨ ਦੇ ਚੋਰ, ਮਜ਼ਹਬ ਦੇ ਦੋਸ਼ੀ ਤੇ ਸਮਾਜ ਤੋਂ ਬਾਗੀ। ਪ੍ਰੇਮੀ ਹੋਣਾ ਦੁਨੀਆ ਦੀ ਨਜ਼ਰ ਵਿੱਚ ਤਾਂ ਅਤਿ ਭੈੜਾ ਹੈ, ਪਰ ਹੈਰਾਨੀ ਹੈ ਅਸੀਂ ਜੰਗਲ ਵਿੱਚ ਆ ਕੇ ਵੀ ਇਹਨਾਂ ਨਿਗੂਣੀਆਂ ਗੱਲਾਂ ਨੂੰ ਯਾਦ ਕਰਦੇ ਹਾਂ। ਮੇਰਾ ਤਾਂ ਲੰਮੇ ਪੈ ਜਾਣ ਨੂੰ ਜੀ ਕਰਦਾ ਹੈ। ਮੈਂ ਸਿਰ ਹੇਠਾਂ ਇੱਕ ਕੱਪੜਾ ਲੈ ਕੇ ਘਾਹ ਤੇ ਪੈ ਗਿਆ। ਇੱਕ ਬ੍ਰਿਛ ਦੀ ਸਾਡੇ ਉੱਤੇ ਸੋਹਣੀ ਛਾਂ ਸੀ। ਉਸ ਦੇ ਫੁੱਲ ਫਲੀਆਂ ਵਰਗੇ ਹੇਠਾਂ ਨੂੰ ਲਮਕੇ ਹੋਏ ਸਨ। ਪੱਤੇ ਵੀ ਕਾਫੀ ਚੌੜੇ ਸਨ। ਅਸੀਂ ਜੰਗਲ ਦੇ ਇੱਕ ਸਿਰੇ ਤੇ ਸਾਂ। ਹਵਾ ਸਾਡੀ ਵੱਲੋਂ ਜੰਗਲ ਵੱਲ ਨੂੰ ਰਾਸ ਪਾਉਂਦੀ ਜਾ ਰਹੀ ਸੀ। ਪਾਲ ਵੀ ਮੇਰੀ ਹਿੱਕ ਤੇ ਦੂਜੇ ਬੰਨੇ ਕੂਹਣੀ ਤੇ ਸਿਰ ਰੱਖ ਕੇ ਪੈ ਗਈ। ਮੈਂ ਉਸ ਵੇਲੇ ਮਹਾਨੰਦ ਪ੍ਰਤੀਤ ਕਰ ਰਿਹਾ ਸਾਂ। ਖਬਰੇ ਉਸ ਵੇਲੇ ਸਾਰੀ ਕੁਦਰਤ ਨੂੰ ਹੀ ਪਿਆਰ ਨਸ਼ੇ ਨੇ ਸਿਤਲ ਕਰ ਦਿੱਤਾ ਸੀ। ਦਿਲ ਚਾਹੁੰਦਾ ਪ੍ਰਿਯ, ਅੱਜ ਜ਼ਿੰਦਗੀ ਦੀ ਕੋਈ ਸਦਰ ਬਾਕੀ ਨਾ ਰਹਿ ਜਾਏ। ਇੱਕ ਫੁੱਲ ਕੁਝ ਨਹੀਂ ਜਾਣਦਾ, ਭੌਰਾ ਜਿਵੇਂ ਵੀ ਜੀ ਆਵੇ ਮਾਣੇ। ਇੱਕ ਕਾਮੀ ਦੀ ਮਿਸਾਲ ਨਾਲ ਮੇਰੇ ਪਿਆਰ ਨੂੰ ਨਾ ਮਿੱਕੋ। ਪਿਆਰ ਕੇਵਲ ਪਿਆਰ ਹੁੰਦਾ ਹੈ। ਉਹ ਮੇਰੀ ਹਿੱਕ ਤੇ ਹੌਲੀ-ਹੌਲੀ ਉਂਗਲਾਂ ਫੇਰ ਰਹੀ ਸੀ, ਜਿਵੇਂ ਕੋਈ ਸਾਜ਼ ਵਜਾਉਣ ਦੀ ਕੋਸ਼ਿਸ਼ ਕਰਦਾ ਹੈ।
ਪਿਆਰ ਇੱਕ ਅਮਰ ਚੀਜ਼ ਹੈ। ਇੱਕ ਫਾਨੀ ਚੀਜ਼ ਦੀ ਮਿਸਾਲ ਦੇ ਕੇ ਸਾਨੂੰ ਇਸ ਦੀ ਕਦਰ ਨਹੀਂ ਘਟਾਉਣੀ ਚਾਹੀਦੀ। ਮੇਰੇ ਗਲਮੇ ਦਾ ਉਤਲਾ ਬਟਨ ਖੁੱਲ੍ਹਾ ਸੀ। ਪਾਲ ਨੇ ਮੁਸਕਰਾਉਂਦਿਆਂ ਕਿਹਾ, ਤੁਹਾਡੀ ਗੋਰੀ ਹਿੱਕ ਤੇ ਪਏ ਦੋ ਕਾਲੇ ਤਿਲ ਮੈਨੂੰ ਅਤਿ ਪਿਆਰੇ ਲੱਗਦੇ ਹਨ। ਜਦੋਂ ਮੈਂ ਵਿਆਹਿਆ ਜਾਵਾਂਗਾ ਉਦੋਂ ਮੈਨੂੰ ਕੈਂਠਾ ਪਵੇਗਾ। ਮੈਂ ਹੱਸਦੇ ਨੇ ਕਿਹਾ, ਉਂਝ ਕਹਿੰਦੇ ਤਾਂ ਹੁੰਦੇ ਨੇ ਕਿ ਜਿਸ ਦੀ ਹਿੱਕ ਤੇ ਤਿਲ ਹੋਵੇ ਉਹ ਆਦਮੀ ਕਿਸਮਤ ਵਾਲਾ ਹੁੰਦਾ, ਉਸ ਨੂੰ ਪਿਆਰ ਵੀ ਲੋਹੜੇ ਦਾ ਮਿਲਦਾ ਹੈ, ਤਾਂ ਤੇ ਤੁਹਾਨੂੰ ਕੈਂਠਾ ਵੀ ਮਿਲ ਜਾਵੇਗਾ ਤੇ ਪਿਆਰ ਵੀ। ਤੁਸੀਂ ਤੇ ਹੋਏ ਖੁਸ਼ਕਿਸਮਤ। ਅੜਿਆ ਸਾਥੋਂ ਰੱਬ ਨੇ ਸਾਰੇ ਹੀ ਭਾਗ ਖੋਲ੍ਹੇ। ਕੱਢੋ ਨਾ ਆਪਣੀ ਹਿੱਕ ਵਿੱਚੋਂ ਤਿਲ, ਫਿਰ ਤੁਹਾਨੂੰ ਵੀ ਹਾਰ ਮਿਲ ਸਕਦਾ ਹੈ। ਤਿਲ ਤਾਂ ਨਿਕਲ ਆਵੇਗਾ, ਪਰ ਤੁਸਾਂ ਹਾਰ ਨਹੀਂ ਪਾਉਣਾ। ਜੇ ਹਾਰ ਨਾ ਪਵੇਗਾ ਤਾਂ ਬਾਹਾਂ ਵੀ ਨਾ ਗਲ ਪਾਵਾਂਗਾ। ਪਾਲ ਨੇ ਘੁੱਟਦਿਆਂ ਕਿਹਾ, ਮੈਨੂੰ ਬਸ ਬਾਹਾਂ ਹੀ ਕਾਫੀ ਹਨ, ਮੈਨੂੰ ਬੜੇ ਹਾਰਾਂ ਦੀ ਲੋੜ ਨਹੀਂ। ਪਰ ਮੈਂ ਤੇ ਕੈਂਠਾ ਜ਼ਰੂਰ ਲੈਣਾ ਹੈ। ਇੱਕ ਸ਼ਾਇਰ ਫਕੀਰ ਦੇ ਗਲ ਕੈਂਠਾ ਸੋਹਣਾ ਲੱਗੇਗਾ, ਇੱਕ ਪ੍ਰੇਮੀ ਦੇ ਗਲ ਤਾਂ ਲੱਗੇਗਾ ਨਾ। ਮੈਂ ਬਨਾਵਟੀ ਹਉਕਾ ਲੈਂਦਿਆਂ, ਚੰਗਾ ਤੁਹਾਡੀ ਮਰਜ਼ੀ। ਅੱਛਾ ਰੋਵੋ ਨਾ, ਜ਼ਰੂਰ ਕੈਂਠਾ ਲੈ ਦੇਵਾਂਗੀ, ਪਰ ਤੁਸਾਂ ਹਾਰ ਦੀ ਵੀ ਤਿਆਰੀ ਰੱਖਣੀ। ਜੇ ਭਲਾ ਜੰਗਲੀ ਫੁੱਲਾਂ ਦਾ ਹਾਰ ਪਾਇਆ ਜਾਵੇ ਕੀ ਉਹ ਚੰਗਾ ਨਾ ਰਹੇਗਾ? ਮੈਂ ਮਸਕਰੀ ਭਾਵ ਨਾਲ ਕਿਹਾ। ਪਾਲ ਹੱਸ ਪਈ, ਪਰ ਮੈਂ ਮੂੰਹ ਗੰਭੀਰ ਜਿਹਾ ਬਣਾਈ ਰੱਖਿਆ। ਉਸ ਕੋਈ ਉੱਤਰ ਨਾ ਦਿੱਤਾ ਤੇ ਮੇਰੀ ਹਿੱਕ ਤੇ ਸਿਰ ਰੱਖ ਕੇ ਪੈ ਗਈ। ਮੈਂ ਫਿਰ ਪਾਲ ਨੂੰ ਚਮਕਾਉਣ ਲਈ ਕਿਹਾ, ਗਹਿਣੇ ਇਸਤਰੀ ਹੁਸਨ ਦੀ ਸ਼ਾਨ ਮਾਰ ਦਿੰਦੇ ਹਨ। ਭਲਾ ਮੇਰੇ ਵਰਗਾ ਤਾਂ ਆਪਣੇ ਆਪ ਨੂੰ ਸੋਹਣਾ ਬਣਾਉਣ ਲਈ ਕੁਝ ਪਾ ਹੀ ਲਵੇ, ਪਰ ਤੇਰੇ ਵਰਗੀ ਸੁੰਦਰੀ ਜੇ ਗਹਿਣੇ ਪਾਵੇ ਤਾਂ ਹੁਸਨ ਦੀ ਹੱਤਕ ਨਹੀਂ ਤੇ ਹੋਰ ਕੀ ਹੈ? ਮੈਨੂੰ ਪਤਾ ਹੈ ਤੁਹਾਡੇ ਪਾਉਣੇ ਜੋ ਪੈਂਦੇ ਹਨ ਹੁਣ, ਇਹ ਵੇਖੋ ਨਾ ਬਹੁਤ ਕਾਲੇ। ਉਸ ਮੇਰੇ ਨੱਕ ਨੂੰ ਮਿੱਠੀ ਚਟਕੀ ਦਿੰਦਿਆਂ ਕਿਹਾ, ਅੱਛਾ ਤੁਹਾਡਾ ਵਿਆਹ ਕਦੋਂ ਦਾ ਹੈ? ਇਸ ਦਾ ਤਾਂ ਮੇਰੇ ਪ੍ਰੀਤਮ ਨੂੰ ਪਤਾ ਹੈ। ਮੈਂ ਪਾਸਾ ਜਿਹਾ ਲੈਂਦਿਆਂ ਕਿਹਾ, ਥੋੜ੍ਹਾ ਉੱਠੋ ਨਾ, ਭਾਰ ਲੱਗਦਾ। ਅੱਛਾ ਇਹ ਵੀ ਭਾਰ ਹੁੰਦਾ? ਤੁਸੀਂ ਮੇਰੇ ਤੇ ਸਦੀਆਂ ਸਿਰ ਰੱਖੀ ਪਏ ਰਹੋ, ਮੈਂ ਕਦੇ ਨਾ ਆਖਾਂ ਭਾਰ ਲੱਗਦਾ। ਪਾਲ ਨੇ ਉੱਠ ਕੇ ਬਹਿੰਦਿਆਂ ਕਿਹਾ, ਕੁਝ ਖਾਣ ਨੂੰ ਲਿਆਂਦਾ? ਹਾਂ, ਪਰ ਗੱਡੀ ਵਿੱਚ ਹੀ ਪਿਆ, ਮੈਂ ਲਿਆਉਂਦੀ ਹਾਂ। ਉਹ ਉੱਠ ਕੇ ਚਲੀ ਗਈ। ਮੇਰੀਆਂ ਨਜ਼ਰਾਂ ਉਸ ਦੀ ਚਾਲ ਨਾਲ ਹੀ ਜਾ ਰਹੀਆਂ ਸਨ। 10 ਕੁ ਮਿੰਟਾਂ ਪਿੱਛੋਂ ਆਉਂਦੀ ਦਿਸੀ। ਅੱਜ ਉਸ ਦੀ ਚਾਲ ਵਿੱਚ ਜਵਾਨੀ ਦੀ ਪੂਰਨ ਲਚਕ ਸੀ। ਜਵਾਨੀ ਸ਼ਰਾਬ ਤੋਂ ਨਸ਼ਾ ਤੇ ਨਸ਼ੇ ਤੋਂ ਰਸ ਬਣ ਚੁੱਕੀ ਸੀ। ਜੇ ਜਵਾਨੀ ਨੂੰ ਸਮੇਂ ਸਿਰ ਨਾ ਮਾਣਿਆ ਜਾਵੇ ਤਦ ਵਲਵਲੇ ਦੇ ਜੋਸ਼ ਵਿੱਚ ਬਬਸੀ ਦੀ ਮੌਤ ਮਰ ਜਾਂਦੀ ਹੈ। ਉਹ ਨੇੜੇ ਆ ਗਈ। ਕੀ ਵੇਖਦੇ ਹੋ? ਇੱਕ ਸਮੇਂ ਵਿੱਚ ਮੈਂ ਤੈਨੂੰ ਵੇਖਾਂ ਕਿ ਤੇਰੇ ਹੁਸਨ ਨੂੰ, ਤੇਰੀ ਜਵਾਨੀ ਨੂੰ ਜਾਂਚਾਂ ਕਿ ਉਸ ਦੇ ਵਾਰ ਸਹਾਰਾਂ। ਅਫਸੋਸ ਇਸ ਗੱਲ ਦਾ ਹੈ ਕਿ ਮੈਂ ਵੇਖਦਾ ਸਭ ਕੁਝ ਹਾਂ, ਪਰ ਦੱਸ ਕੁਝ ਵੀ ਨਹੀਂ ਸਕਦਾ। ਸੋਝ ਅੱਖਾਂ ਹਨ ਜਿਹੜੀਆਂ ਵੇਖ ਸਕਦੀਆਂ ਹਨ। ਜਵਾਨੀ ਰਸ ਹੈ ਜਿਹੜਾ ਚੂਸਿਆ ਜਾ ਸਕਦਾ ਹੈ, ਪਰ ਪਿਆਰ ਉਹ ਸੰਗੀਤ ਹੈ ਜਿਹੜਾ ਗਾਇਆ ਨਹੀਂ ਜਾ ਸਕਦਾ। ਇਹ ਇੱਕ ਵਜਦ ਹੈ ਜਿਹੜਾ ਅਕਹਿ ਹੈ। ਮੈਂ ਇੱਕ ਬ੍ਰਹਿਮੰਡ ਵੇਖ ਰਿਹਾ ਹਾਂ ਜਿਹੜਾ ਪਾਲ ਦੇ ਰੂਪ ਵਿੱਚ ਇਕੱਠਾ ਹੋ ਕੇ ਕਿਆਮਤ ਬਣ ਗਿਆ ਹੈ। ਮੇਰਾ ਮਸਤਾਨਾ, ਪਾਲ ਨੇ ਪਿਆਰ ਵਿੱਚ ਆਖਦਿਆਂ ਆਪਣੀਆਂ ਬਾਹਾਂ ਫੈਲਾ ਦਿੱਤੀਆਂ, ਜਿਵੇਂ ਉਹ ਕਹਿ ਰਹੀ ਸੀ ਕਿ ਉਸ ਆਪਣੀ ਹਿੱਕ ਮੇਰੀ ਗਲਵੱਕੜੀ ਲਈ ਖਾਲੀ ਕਰ ਦਿੱਤੀ ਹੈ। ਤੈਨੂੰ ਪਿਆਰ ਦੀ ਦੇਵੀ ਆਖਾਂ ਕਿ ਸ਼ਕਤੀ? ਮੈਨੂੰ ਪਾਲ ਤੋਂ ਵੱਧ ਕੁਝ ਨਾ ਆਖੋ, ਉਹ ਸੰਤਰਾ ਪਾੜਦਿਆਂ ਕਿਹਾ। ਮੈਂ ਪਾਲ ਨੂੰ ਦੇਵ ਭਾਵ ਵਿੱਚ ਲਿਜਾਣਾ ਚਾਹੁੰਦਾ ਸਾਂ, ਪਰ ਉਹ ਇਸਤਰੀ ਹੈਸੀਅਤ ਵਿੱਚ ਹੀ ਪ੍ਰਸੰਨ ਸੀ।
ਮੇਰੇ ਦਿਲ ਵਿੱਚ ਉਸ ਦੀ ਕਦਰ ਆਖਰੀ ਪੜਾਅ ਤੇ ਆ ਗਈ। ਉਸ ਸੰਤਰੇ ਦੀ ਇੱਕ ਫਾੜੀ ਬੁੱਲ੍ਹਾਂ ਨਾਲ ਲਿਆ ਲਈ। ਪ੍ਰੇਮ ਵਿੱਚ ਪਾਗਲ ਹੋਈ ਇਸਤਰੀ ਦੀ ਖੁਸ਼ੀ। ਮੈਂ ਮੂੰਹ ਨਾ ਖੋਲ੍ਹਿਆ ਤੇ ਉਸ ਨੂੰ ਹੱਸਦੀਆਂ ਅੱਖਾਂ ਨਾਲ ਵੇਖਦਾ ਰਿਹਾ। ਮੈਂ ਹਰ ਸਵਾਦ ਨੂੰ ਲੰਮੇਰੀ ਖੁਸ਼ੀ ਵਿੱਚ ਬਦਲ ਦੇਣਾ ਚਾਹੁੰਦਾ ਸਾਂ। ਖਾ ਵੀ ਲਵੋ ਨਾ। ਮੈਂ ਜਾਣਿਆ ਇਸ ਤੋਂ ਬਹੁਤੀ ਉਡੀਕ ਵੀ ਹੁਣ ਜਲਨ ਤੋਂ ਛਾਲਾ ਬਣ ਜਾਵੇਗੀ। ਮੇਰੇ ਬੁੱਲ੍ਹਾਂ ਨੇ ਫਾੜੀ ਫੜ ਲਈ ਤੇ ਰਸ ਨੂੰ ਚੂਸ ਪਿਆਰ ਦੇ ਕਿਸੇ ਰਸ ਮੰਡਲ ਨੂੰ ਜਾ ਛੋਹਿਆ। ਮੈਂ ਉਸ ਤੋਂ ਅੱਧਾ ਸੰਤਰਾ ਖੋਹੰਦਿਆਂ ਇੱਕ ਫਾੜੀ ਛਿੱਲਣੀ ਸ਼ੁਰੂ ਕੀਤੀ। ਤੁਸੀਂ ਖੁਆਣ ਜਾਣਦੇ ਹੋ, ਖਾਣ ਨਹੀਂ, ਹੈ ਨਾ? ਮੁੜ ਮੈਂ ਉਸ ਦਾ ਹੱਥ ਘੁੱਟਦਿਆਂ ਕਿਹਾ, ਲਓ ਖਾ ਲਓ, ਮੈਂ ਪਿਆਰ ਨਾਲ ਦਿੰਦਾ ਹਾਂ। ਪਿਆਰ ਨਾਲ ਤੇ ਭਾਵੇਂ ਤੁਸੀਂ ਜ਼ਹਿਰ ਦੇਵੋ, ਮੈਂ ਇੱਕੋ ਡੀਕ ਨਾਲ ਹੀ ਪੀ ਜਾਵਾਂਗੀ। ਉਸ ਫਾੜੀ ਫੜ ਕੇ ਖਾ ਲਈ। ਅਸੀਂ ਕਿੰਨੇ ਹੀ ਸੰਤਰੇ ਪਾੜ ਛੱਡੇ, ਪਿੱਛੋਂ ਨਦੀ ਦੇ ਪਾਣੀ ਨਾਲ ਹੱਥ ਮੂੰਹ ਧੋਤੇ। ਮੈਂ ਕਿਹਾ, ਪ੍ਰਿਆ, ਤੁਸੀਂ ਨਾ ਮੂੰਹ ਧੋਵੋ। ਕਿਉਂ? ਸੋਚ ਸੋਚ ਤੋਂ ਵੱਧ ਹੋਰ ਕੀ ਹੋ ਜਾਵੇਗਾ? ਇਹ ਤੇ ਮਖੌਲ ਤੁਸੀਂ ਮੈਨੂੰ ਤਦ ਕਰੋ ਜੇ ਤੁਸੀਂ ਘੱਟ ਸੋਹਣੇ ਹੋਵੋ। ਮੈਂ ਵੀ ਸੋਹਣਾ ਹਾਂ, ਮੈਂ ਹਾਸੇ ਨਾਲ ਕਿਹਾ। ਆਪਣਾ ਹੁਸਨ ਆਪ ਨੂੰ ਨਹੀਂ ਦਿਸਦਾ ਹੁੰਦਾ। ਸ਼ੀਸ਼ੇ ਤੇ ਨਦੀ ਦੇ ਪਾਣੀ ਵਿੱਚ ਤਾਂ ਦੇਖਿਆ ਹੀ ਜਾ ਸਕਦਾ ਹੈ। ਮੈਂ ਪਾਣੀ ਵਿੱਚ ਵੇਖਦਿਆਂ ਕਿਹਾ, ਸ਼ੀਸ਼ਾ ਤੇ ਨਦੀ ਦਾ ਪਾਣੀ ਹੁਸਨ ਨਾਲ ਪੂਰਨ ਇਨਸਾਫ ਨਹੀਂ ਕਰਦੇ।
ਬਾਕੀ ਅਗਲੇ ਕਾਂਡ ਵਿੱਚ।
ਇਸ ਦਾ ਸਹੀ ਮੁੱਲ ਪ੍ਰਿਆ ਦੀਆਂ ਅੱਖਾਂ ਹੀ ਪਾ ਸਕਦੀਆਂ ਹਨ।
ਧੰਨਵਾਦ।
ਓਏ ਲੋਹੜਾ, ਮੈਂ ਉੱਠਦਿਆਂ ਕਿਹਾ, ਚਲੋ ਚੱਲੀਏ, ਕਿਤੇ ਵਕਤ ਹੀ ਨਾ ਹੋ ਜਾਵੇ। ਫਿਰ ਕਿਹੜੀ ਆਖਰ ਆ ਜਾਵੇਗੀ? ਫੌਜੀ ਹੁਕਮ ਦੇ ਵਧੇਰੇ ਪਾਬੰਦ ਹੁੰਦੇ ਹਨ। ਅਸੀਂ ਖੁਸ਼ੀ ਵਿੱਚ ਤੁਰਦੇ ਤੁਰਦੇ ਗੱਡੀ ਕੋਲ ਆਏ। ਡਰਾਈਵਰ ਤਾਕੀ ਤੇ ਸਿਰ ਰੱਖੀ ਸੌਂ ਰਿਹਾ ਸੀ। ਉਸ ਨੂੰ ਜਗਾਇਆ ਤੇ ਉਹ ਛੇਤੀ ਨਾਲ ਤਰਬਕਿਆ, ਜਿਵੇਂ ਕੋਈ ਭੈੜਾ ਸੁਪਨਾ ਦੇਖ ਕੇ ਜਾਗਦਾ ਹੈ। ਗੱਡੀ ਉਸ ਸਿੱਧੀ ਕੀਤੀ ਤੇ ਅਸੀਂ ਚੜ੍ਹ ਗਏ। ਪਾਲ ਨੇ ਉਸ ਨੂੰ ਹੌਲੀ-ਹੌਲੀ ਚਲਾਉਣ ਨੂੰ ਕਿਹਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।